ਪਿਛਲੇ ਦਿਨੀਂ ਦੀਵਾਲੀ ਦੇ ਤਿਉਹਾਰ ਤੇ ਮਜ਼ਦੂਰ ਕੁੱਟੇ ਬਹੁਤ ਬੇਰਹਿਮੀ ਨਾਲ।
ਆ ਜਾਓ ਜੀ ਭੈਣ ਚੋਦੋ ਫਲਾਨੋ ਤੇ ਕੁੜੀ ਦੇ ਖਸਮੋ। ਅਸੀਂ ਇੱਥੇ ਹੀ ਬਸੂਗਾ।
ਦੋਸਤੋ, ਮੈਂ ਗੋਬਿੰਦ ਸਿੰਘ ਛਾਜਲੀ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ। ਅੱਜ ਖੜੇ ਆਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਸੁਨਾਮ ਬਲਾਕ ਦੇ ਪਿੰਡ ਬਿਗੜਵਾਲ। ਇੱਥੇ ਪਿਛਲੇ ਦਿਨੀਂ ਦੀਵਾਲੀ ਦੇ ਤਿਉਹਾਰ ਤੇ ਮਜ਼ਦੂਰ ਕੁੱਟੇ ਬਹੁਤ ਬੇਰਹਿਮੀ ਨਾਲ ਧਨਾਢ ਕਿਸਮ ਦੇ ਬੰਦਿਆਂ ਨੇ। ਇਸ ਕਰਕੇ ਕਿਉਂਕਿ ਮਜ਼ਦੂਰ ਆਪਦੇ ਘਰੇ ਪੜਾਕੇ ਦੀਵਾਲੀ ਦਾ ਤਿਉਹਾਰ ਮਨਾ ਕੇ ਖੁਸ਼ੀ ਮਨਾ ਰਹੇ ਸੀ। ਉੱਥੇ ਜਿਹੜਾ ਉਹਨਾਂ ਦਾ ਘਰ ਤੀ ਲਵੇ, ਉਹਨਾਂ ਤੋਂ ਝੱਲ ਨਹੀਂ ਹੋਏ, ਮਾੜਾ ਮੋਟਾ ਕੋਈ ਪੜਾਕਾ ਪੜੂਕਾ ਇਧਰ ਉਧਰ ਵਗ ਗਿਆ ਹੋਣਾ, ਕੋਈ ਪੰਚਾਇਤ ਸ਼ਿਕਾਇਤ ਕਰਦੇ, ਕੋਈ ਥਾਣੇ ਸ਼ਿਕਾਇਤ ਕਰਦੇ, ਜੇ ਕੋਈ ਗਲਤੀ ਹੋ ਵੀ ਗਈ ਤੀ। ਉਹਨਾਂ ਨੇ ਪਿੰਡਾਂ ਚੋਂ ਬੰਦੇ ਬੁਲਾ ਕੇ ਯਾਨੀ ਕਿ ਗੁੰਡਾਗਰਦੀ ਕੀਤੀ, ਉਹਨਾਂ ਦੀ ਕੁੱਟਮਾਰ ਕੀਤੀ ਤੇ ਬੁਰੀ ਤਰ੍ਹਾਂ। ਉਦੋਂ ਬਾਅਦ ਚ ਮਜ਼ਦੂਰ ਨੇ ਜਿਹੜੇ ਸਿਵਲ ਹਸਪਤਾਲ ਸੁਨਾਮ ਤੇ ਕੁਝ ਸੰਗਰੂਰ ਰੈਫਰ ਕਰਤੇ, ਉਹ ਦਾਖਲ ਹੋਏ। ਉਦੋਂ ਬਾਅਦ ਚ ਉਹ ਧਨਾਢ ਯਾਨੀ ਕਿ ਬੰਦੇ ਜ਼ਿਮੀਂਦਾਰ, ਉਹ ਵੀ ਬਰਾਬਰ ਦਾਖਲ ਹੋ ਗਏ। ਯਾਨੀ ਕਿ ਪੁਲਿਸ ਨੇ, ਸੁਨਾਮ ਪੁਲਿਸ ਨੇ ਜਿਹੜੀ ਕਾਰਵਾਈ ਹੈ, ਪਰਚਾ ਕ੍ਰਾਸ ਕਰਤਾ, ਮਜ਼ਦੂਰਾਂ ਤੇ ਵੀ ਕਾਰਵਾਈ ਕਰਤੀ। ਮੈਂ ਐਸਐਸਪੀ ਸੰਗਰੂਰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦਾ ਤੇ ਵੀ ਇਹਨਾਂ ਤੇ ਵਿਗੜੇ ਹੋਏ ਬੰਦਿਆਂ ਤੇ ਐਸਸੀ ਐਕਟ ਦਾ ਕੇਸ ਦਰਜ ਕੀਤਾ ਜਾਵੇ, ਘਰੇ ਵੜ ਕੇ ਕੁੱਟ ਮਾਰ ਕੀਤੀ ਹੈ, 452 ਜਿਹੜੀ ਜਾਣੀ ਕਿ ਲਾਈ ਜਾਵੇ, ਉਹੀ ਜਿਹੀਆਂ ਧਾਰਾਵਾਂ ਲਾ ਕੇ ਸਖਤ ਤੋਂ ਸਖਤ ਜਾਣੀ ਕਿ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਪੁਲਿਸ ਨੇ ਕਿਤੇ ਨਾ ਕਿਤੇ ਸਿਆਸੀ ਸਹਿ ਦੇ ਦੌਰਾਨ, ਕਿਉਂਕਿ ਇਹ ਅਮਨ ਅਰੋੜੇ ਦਾ ਜਾਣੀ ਕਿ ਹਲਕਾ ਹੈ ਜਿਹੜਾ, ਮੈਂ ਪੰਜਾਬ ਸਰਕਾਰ ਤੇ ਐਸਐਸਪੀ ਸੰਗਰੂਰ ਤੋਂ ਮੰਗ ਕਰਦਾ, ਐਸਸੀ ਐਕਟ ਸਮੇਤ ਧਾਰਾ, ਜੇ ਪੁਲਿਸ ਨੇ ਅਣਗਹਿਲੀ ਕੀਤੀ ਤੇ ਕਾਰਵਾਈ ਨਾ ਕੀਤੀ ਤਾਂ ਕੱਲ੍ਹ ਨੂੰ ਅਸੀਂ ਜਿਹੜਾ ਹੈਗਾ ਡੀਐਸਪੀ ਸੁਨਾਮ ਦੇ ਦਫ਼ਤਰ ਅੱਗੇ ਹੈ ਜਿਹੜਾ ਧਰਨਾ ਦੇਵਾਂਗੇ। ਤੇ ਮੇਰੇ ਨਾਲ ਮਾਤਾ ਜੀ ਨੇ ਜਿਹੜੇ ਪਰਿਵਾਰ ਚੋਂ ਨੇ, ਥੋੜ੍ਹਾ ਜਿਹਾ ਨੇੜੇ ਕਰ ਲਓ ਕੈਮਰਾ, ਉਹ ਵੀ ਦੱਸਣਗੇ। ਮਾਤਾ ਜੀ, ਇਹ ਕਿਵੇਂ ਹੋਈ ਗੱਲ, ਕੀ ਕਾਰਨ ਤੋਂ ਤੁਹਾਨੂੰ ਕੁੱਟਿਆ, ਇਹ ਕੀ ਹੋਇਆ, ਥੋੜ੍ਹੀ ਜਿਹੀ ਤੁਸੀਂ ਦੱਸੋਗੇ ਪੰਜਾਬ ਦੇ ਲੋਕਾਂ ਨੂੰ?
ਹਾਂਜੀ, ਅਸੀਂ ਬਸ ਆਪਦੇ ਬਾਰਾਂ 'ਚ ਖੜੇ ਤੇ ਜੀ।
ਹਾਂਜੀ।
ਉੱਥੋਂ ਬੱਚਿਆਂ ਨੂੰ ਹਟਾ ਰਹੇ ਹਾਂ ਆਪਦਿਆਂ ਨੂੰ ਵੀ ਪੜਾਕੇ ਨਹੀਂ ਚਲਾਉਣੇ।
ਅੱਛਾ।
ਵੀ ਆ ਜਾਓ ਪੁੱਤ ਅੰਦਰ ਚਲੋ, ਅੰਦਰ ਕਰੋ।
ਹਾਂ।
ਉਹਨਾਂ ਨੇ ਜੀ ਮਾੜਾ ਮੋਟਾ ਬਸ ਚੱਲ ਬੱਚਿਆਂ ਤੋਂ ਬੋਲਿਆ ਗਿਆ।
ਹਾਂ।
ਕਹਿ ਤਾ ਕੁਛ ਉਹਨਾਂ ਨੇ, ਪਤਾ ਨਹੀਂ ਪੜਾਕਾ ਗਿਆ ਜੀ ਨਾ ਗਿਆ।
ਹਾਂ।
ਇਹ ਨਹੀਂ ਪਤਾ ਲੱਗਿਆ ਜੀ। ਉੱਥੋਂ ਇਹਨਾਂ ਨੇ ਜੀ ਉਹਦੀ ਫੋਨ ਮਾਰੇ, ਗਾਲਾਂ ਵੀ ਕੱਢੀਆਂ ਬਹੁਤ ਜ਼ਿਆਦਾ ਸਾਡੇ ਪਰਿਵਾਰ ਨੂੰ।
ਗਾਲਾਂ ਕਿਵੇਂ ਦੀਆਂ ਕੱਢੀਆਂ, ਕੀ ਕਹਿੰਦੇ?
ਉਹ ਕੱਢੀਆਂ ਜੀ, ਆ ਜਾਓ ਜੀ ਭੈਣ ਚੋਦੋ ਫਲਾਨੋ ਤੇ ਕੁੜੀ ਦੇ ਖਸਮੋ। ਅਸੀਂ ਇੱਥੇ ਹੀ ਬਸੂਗਾ ਪ੍ਰਾਹੁਣਾ ਤੁਹਾਡਾ। ਹਾਂ, ਕੁੜੀਆਂ ਦੇ ਨੰਦ ਦੇ ਦਿਓ ਜੀ, ਸਿੱਧੇ ਮੱਥੇ ਦਿਓ, ਮੈਂ ਇੱਥੇ ਆ। ਹੈਂ? ਮੇਰੇ ਬੱਚਿਆਂ ਨੂੰ ਜੀ ਸਾਨੂੰ ਤੰਗ ਕੀਤਾ, ਆ ਕੇ ਇੱਥੇ ਘਰੇ ਮਾਰ ਕੁੱਟ ਮਾਰ ਕੀਤੀ ਉਹਨਾਂ ਨੇ।
ਘਰੇ ਵੀ ਵੜੇ ਨੇ?
ਹਾਂਜੀ, ਘਰੇ ਵੜੇ ਵੀ, ਅਸੀਂ ਬਸ ਕਰਦੇ ਨੇ, ਗੇਟ ਲੱਗ ਗਿਆ ਸਾਡਾ ਜੀ। ਗੇਟ ਉਦੋਂ ਬਾਅਦ ਤੋੜਨ ਦੀ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਜੀ।
ਅੱਛਾ, ਤੁਸੀਂ ਜ਼ਬਰਦਸਤੀ ਗੇਟ ਲਾਈ ਰੱਖਿਆ।
ਹਾਂ, ਜ਼ਬਰਦਸਤੀ।
ਇਹ ਬੰਦੇ ਬਾਹਰੋਂ ਆਏ ਤੇ ਕੁਛ ਜਿਹੜੇ ਕੁੱਟਮਾਰ ਕੀਤੀ?
ਬਾਹਰੋਂ ਆਏ ਤੇ ਜੀ ਸਾਰੇ ਇਹਨਾਂ ਦੇ ਪਰਿਵਾਰ ਦੇ ਬੰਦੇ।
ਅੱਛਾ, ਜਾਣੀ ਕਿ ਫੋਨਾਂ ਤੇ ਇਕੱਠੇ ਕਰ।
ਹਾਂ, ਫੋਨਾਂ
ਤੁਸੀਂ ਸੁਣ ਰਹੇ ਹੋ ਦੋਸਤੋ, ਮੈਂ ਜਿੱਥੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਇਹ ਮੰਗ ਕਰਦਾ ਹਾਂ, ਉੱਥੇ ਬੇਨਤੀ ਕਰਦਾ ਇਨਸਾਫ ਪਸੰਦ ਲੋਕਾਂ ਨੂੰ, ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਅੱਜ ਪਿੰਡ ਦੇ ਅੰਦਰ ਇੱਥੇ 13 ਮੈਂਬਰੀ ਕਮੇਟੀ ਬਣਾਤੀ। ਪਹਿਲਾਂ ਵੀ ਸਾਡੇ ਮੈਂਬਰ ਉੱਥੇ ਇੱਥੇ ਹੈਗੇ ਤੇ 13 ਮੈਂਬਰੀ ਇਨਸਾਫ ਪਸੰਦ ਜਿਹੜੀ ਜੀਵਨ ਦੇ ਪਰਿਵਾਰ ਨੂੰ ਇਨਸਾਫ ਦਿਵਾਊਗੀ, ਇਨਸਾਫ ਪਸੰਦ ਕਮੇਟੀ ਬਣਾਤੀ, ਐਕਸ਼ਨ ਕਮੇਟੀ। ਅੱਜ ਅਸੀਂ ਡੀਐਸਪੀ ਸੁਨਾਮ ਨੂੰ ਮਿਲਾਂਗੇ, ਜੇ ਕਿਸੇ ਨਾ ਨਿਕਲਿਆ ਤਾਂ ਜਥੇਬੰਦੀ ਨਾਲ, ਜ਼ਿਲ੍ਹਾ ਕਮੇਟੀ ਨਾਲ ਰਾਏ ਮਸ਼ਵਰਾ ਕਰਕੇ ਕੱਲ੍ਹ ਨੂੰ ਅਸੀਂ ਯਾਨੀ ਕਿ ਕੋਈ ਪ੍ਰੋਗਰਾਮ ਐਕਸ਼ਨ ਹੈ ਜਿਹੜਾ ਡੀਐਸਪੀ ਦੇ ਦਫ਼ਤਰ ਅੱਗੇ ਧਰਨਾ ਦੇਣ ਦਾ ਫੈਸਲਾ ਜਿਹੜਾ ਕਰਾਂਗੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਕਿ ਇਹ ਜਿਹੇ ਵਿਗੜੇ ਹੋਏ ਧਨਾੜ ਜਿਹੜੇ ਮਾੜੀ ਜਿਹੀ ਮੋਟੀ ਗੱਲ ਤੇ ਗਰੀਬਾਂ ਨੂੰ ਆਵਾਜ਼ ਦੱਬਣ ਦੇ ਲਈ ਜਿਹੜੇ ਇਹ ਸਮਝਦੇ ਨੇ ਵੀ ਯਾਰ ਇਹ ਲੋਕ ਐਵੇਂ ਕੀੜੇ ਮਕੌੜੇ ਹੁੰਦੇ ਨੇ ਤੇ ਉਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਨੇ, ਤਾਂ ਉਹਨਾਂ ਨੂੰ ਯਾਨੀ ਕਿ ਸਬਕ ਸਿਖਾਇਆ ਜਾਵੇ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਇਸ ਪਰਿਵਾਰ ਦਾ ਹਰ ਬੰਦਾ ਜਿਹੜਾ ਸਾਥ ਦੇਵੇ। ਧੰਨਵਾਦ।